ਅੱਜ ਆਪਾਂ ਇਸ ਵੀਡੀਓ ਰਾਹੀਂ ਸਿੱਖਾਂਗੇ ਕਿ ਜਿਹੜੇ ਕੈਫਿਆਂ ਦੇ ਵਿੱਚ ਜਾਂ ਵੱਡੇ ਵੱਡੇ ਹੋਟਲਾਂ ਦੇ ਵਿੱਚ ਜੋ ਫਿੰਗਰ ਫਰਾਈਜ਼ ਹੁੰਦੇ ਆ ਜਾਂ ਆਲੂ ਫਰਾਈਜ਼ ਹੁੰਦੇ ਆ, ਉਹ ਕਿੱਦਾਂ ਬਣਦੇ ਆ ਤੇ ਕਿੱਦਾਂ ਬਣਾਉਂਦੇ ਆ। ਸੋ ਫੁੱਲ ਵੀਡੀਓ ਤੁਹਾਡੇ ਲਈ ਲੈ ਕੇ ਆਇਆ। ਵੀਡੀਓ ਦੇ ਵਿੱਚ ਕੱਲੀ ਕੱਲੀ ਚੀਜ਼ ਦੱਸੀ ਗਈ ਆ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਫਿਰ ਤੁਹਾਨੂੰ ਵੀ ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਜਦੋਂ ਤੁਹਾਡਾ ਦਿਲ ਕੀਤਾ, ਤੁਸੀਂ ਘਰੇ ਬਣਾ ਕੇ ਖਾ ਸਕਦੇ ਹੋ।
ਲਓ ਜੀ ਸੰਗਤ, ਤੇ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਨੇ ਚੱਕੇ ਭਾਈ ਚਾਰ ਆਲੂ ਤੇ ਰੱਖੇ ਪਲੇਟ ਦੇ ਵਿੱਚ, ਤੇ ਉਸ ਤੋਂ ਬਾਅਦ ਕਰੀ ਗਿਣਤੀ। ਲਓ ਜੀ, ਪੂਰੇ ਚਾਰ ਨੇ, ਘੱਟ ਵੱਧ ਹੋਇਆ ਤਾਂ ਦੱਸ ਦਿਓ। ਆਹ ਲਓ ਜੀ, ਹੁਣ ਅੱਗੇ ਦਾ ਪ੍ਰੋਸੈਸ ਦੇਖੋ। ਠੀਕ ਹੈ ਜੀ, ਅੱਗੇ ਆਪਾਂ ਨੇ ਹੁਣ ਇਹ ਆਲੂਆਂ ਨੂੰ ਧੋ ਲੈਣਾ ਚੰਗੀ ਤਰ੍ਹਾਂ, ਹਨਾ? ਚੰਗੀ ਤਰ੍ਹਾਂ ਇੱਕ ਵਾਰੀ ਧੋ ਕੇ ਤੇ ਉਸ ਤੋਂ ਬਾਅਦ ਭਾਈ ਆਪਾਂ ਇਹਨਾਂ ਨੂੰ ਛਿੱਲਾਂਗੇ। ਧੋਣਾ ਵੀ ਜ਼ਰੂਰੀ ਹੈ। ਕਾਰਨ ਇਹ ਹੈ ਕਿ ਜੇ ਨਹੀਂ ਧੋਂਗੇ ਜਾਂ ਛਿੱਲੋਗੇ ਤਾਂ ਵੀਡੀਓ ਦੇ ਵਿੱਚ ਆਲੂ ਭਾਈ ਉਹ ਮਿੱਟੀ ਮੁੱਟੀ ਜਿਹੀ ਲੱਗੀ ਹੁੰਦੀ ਉੱਪਰ, ਜਿਹੜੀ ਉੱਪਰ ਇੱਦਾਂ ਹੀ ਸਾਰੇ ਆਲੂ ਕਾਲੇ ਕਾਲੇ ਜਿਹੇ ਹੋ ਜਾਣੇ ਆ। ਇਸ ਕਰਕੇ ਭਾਈ ਪਹਿਲਾਂ ਇੱਕ ਵਾਰੀ ਚੰਗੀ ਤਰ੍ਹਾਂ ਧੋ ਲਓ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਛਿੱਲਣੇ ਤੇ ਟੂਟੀ ਕਰੋ ਬੰਦ। ਲਓ ਜੀ, ਕਰੋ ਫਿਰ ਚੈੱਕ ਆਲੂ, ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ। ਆਲੂ ਆਪਾਂ ਨੇ ਧੋ ਲਿਆ ਤੇ ਹੁਣ ਆਪਾਂ ਚੱਕੀ ਇੱਕ ਭਾਈ ਕਰਦ ਕਹਿ ਲਓ ਜਾਂ ਫਿਰ ਚਾਕੂ ਕਹਿ ਲਓ, ਜਿਹਦੇ ਨਾਲ ਆਲੂ ਛਿੱਲਦੇ ਹੁੰਦੇ ਆ, ਤੇ ਹੁਣ ਆਪਾਂ ਛਿੱਲਦੇ ਹਾਂ ਆਲੂ ਭਾਈ। ਲਓ ਜੀ, ਕਿਆ ਬਾਤ ਹੈ, ਮੁੰਡਾ ਮੈਂ ਕਿਹਾ ਸਿਰਾ ਲਾਉਂਦਾ, ਸਟਾਰ ਸ਼ੈਫ ਆਹ ਲੱਗ ਰਿਹਾ ਦੇਖ ਸੱਪ ਬਣਾਉਣਾ। ਚੱਲ ਵੀ ਚੱਲ ਵੀ, ਖਿੱਚ ਦੇ ਕੰਮ, ਮੈਂ ਕਿਹਾ ਚੱਕ ਦੇ ਕੰਮ ਨੂੰ, ਨਹੀਂ ਤਾਂ ਅੱਧੀ ਰਾਤ ਹੋ ਜਾਣੀ ਇੱਥੇ। ਭਾਈ ਕੀ ਕਰੀਏ, ਮਜਬੂਰੀਆਂ ਹੁੰਦੀਆਂ ਨੇ। ਸੋ ਵੀਡੀਓ ਬਣਾਉਣ ਤੇ ਬਹੁਤ ਟਾਈਮ ਲੱਗਦਾ, ਬਹੁਤ ਮਿਹਨਤ ਲੱਗਦੀ ਹੈ। ਸੋ ਇਸ ਕਰਕੇ ਭਾਈ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕਾਰਨ ਇਹ ਹੈ ਕਿਉਂਕਿ ਅੱਠ ਵਜੇ ਦਾ ਕੰਮ ਤੋਂ ਆਈਦਾ, ਉਸ ਤੋਂ ਬਾਅਦ ਵੀਡੀਓ ਬਣਾਈਦੀ ਆ। ਵੀਡੀਓ ਬਣਾਉਂਦੇ ਕਰਦੇ ਹੀ ਗਏ ਕਈ ਵਾਰ ਤਾਂ ਗਿਆਰਾਂ ਬਾਰਾਂ ਵਜੇ ਜਾਂਦੇ, ਕਈ ਵਾਰ ਉਸ ਤੋਂ ਵੱਧ ਵੀ ਟਾਈਮ ਹੋ ਜਾਂਦਾ। ਸੋ ਇਸ ਕਰਕੇ ਭਾਈ ਵੀਡੀਓ ਦਾ ਮੁੱਲ ਲਾਈਕ, ਸ਼ੇਅਰ, ਕਮੈਂਟ ਕਰਕੇ ਮੋੜ ਦਿਆ ਕਰੋ। ਤਾਂ ਆਪਾਂ ਨੇ ਆਲੂ ਹੁਣ ਛਿੱਲ ਲਏ ਸੀਗੇ। ਆਲੂ ਛਿੱਲਣ ਤੋਂ ਬਾਅਦ ਭਾਈ ਆਪਾਂ ਨੇ ਇੱਕ ਵਾਰ ਉਹਨਾਂ ਨੂੰ ਫੇਰ ਚੰਗੀ ਤਰ੍ਹਾਂ ਸਾਫ਼ ਕੀਤਾ, ਮਤਲਬ ਕਿ ਚੰਗੀ ਤਰ੍ਹਾਂ ਧੋ ਲਿਆ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਕਹਿੰਦਾ। ਆ ਲਓ ਜੀ, ਹੁਣ ਆਪਾਂ ਆਲੂ ਆ ਜਿਹੜਾ ਆਪਾਂ ਨੇ ਇਹਨਾਂ ਨੇ ਬਣਾਉਣੇ ਨੇ ਜੀ ਫਰਾਈਜ਼, ਹਨਾ? ਹੁਣ ਆਲੂ ਫਰਾਈਜ਼ ਬਣਾਵਾਂਗੇ ਤਾਂ ਜਦ ਜਿਹੜਾ ਉਹਨਾਂ ਦੀ ਸ਼ੇਪ ਉਹ ਪਰਫੈਕਟ ਆਉਣੀ ਚਾਹੀਦੀ ਹੈ, ਮਤਲਬ ਕਿ ਜ਼ਿਆਦਾ ਗੋਲ ਮਟੋਲ ਜਿਹੇ ਨਹੀਂ ਹੋਣੇ ਚਾਹੀਦੇ। ਆਲੂ ਆਪਾਂ ਨੇ ਚਾਰੇ ਸਾਈਡਾਂ ਜਿਹੇ ਕੱਟ ਕਰਕੇ ਡੱਬੇ ਵਰਗਾ ਕਰ ਲਿਆ ਗੋਲ, ਠੀਕ ਹੈ ਜੀ, ਡੱਬੇ ਵਰਗਾ ਕਰ ਲਿਆ ਚੌਰਸ। ਮੈਂ ਗੋਲ ਕਹੀ ਜਾਂਦਾ, ਪਤੰਦਰਾ ਗੋਲ ਦਾ ਪਹਿਲਾਂ ਹੀ ਸੀਗਾ ਉਹ। ਆਹ ਲਓ ਜੀ, ਇਸੇ ਕਰਕੇ ਆਪਾਂ ਇੱਕ ਇੱਕ ਆਲੂ ਕਰਕੇ ਉਹਨਾਂ ਨੂੰ ਜਿਹੜੇ ਚੌਰਸ ਜਿਹੇ ਬਣਾ ਲਾਂਗੇ ਭਾਈ, ਡੱਬੇ ਵਾਂਗੂ ਕਰ ਲਾਂਗੇ, ਪੀਪੇ ਵਰਗੇ ਬਣਾ ਲਾਂਗੇ ਜੀ, ਪੀਪੇ ਵਰਗੇ। ਆਹ ਲਓ ਜੀ, ਚੱਲ ਵੀ ਮੁੰਡਿਆ ਚੱਲ, ਬਹੁਤ ਸਲੋ ਕੰਮ ਕਰਦਾ ਯਾਰ ਉਸਤਾਦ, ਥੋੜ੍ਹਾ ਖਿੱਚ ਕੇ।
ਆਹ ਲਓ ਜੀ, ਹੁਣ ਮਾੜਾ ਜਿਹਾ ਥੋੜ੍ਹਾ ਮੈਨੂੰ ਲੱਗਦਾ ਤੇਜ਼ ਹੋਇਆ, ਲੱਗ ਗਿਆ ਕੱਟਣ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਕਿੰਨੇ ਕੁ ਇਹਨਾਂ ਨੂੰ ਹੋਰ ਰੱਖਣਾ, ਠੀਕ ਹੈ ਜੀ। ਤੇ ਆਲੂ ਇਹਦੇ ਲਈ ਭਾਈ ਜੇ ਤੁਸੀਂ ਹੋ ਸਕੇ ਤਾਂ ਪਹਾੜੀ ਆਲੂ ਲਿਓ, ਕਿਉਂਕਿ ਉਹਨਾਂ ਦੇ ਵਿੱਚ ਸਟਾਰਚ ਘੱਟ ਹੁੰਦਾ। ਸੋ ਆਪਾਂ ਨੇ ਘਰ ਦੇ ਵਿੱਚੋਂ ਸਿੰਪਲ ਆਲੂ ਲਏ ਸੀਗੇ, ਥੋੜ੍ਹਾ ਬਹੁਤਾ ਫਰਕ ਰਹਿ ਸਕਦਾ, ਬਾਕੀ ਵੀਡੀਓ ਦੇ ਵਿੱਚ ਲਾਸਟ 'ਤੇ ਤੁਹਾਨੂੰ ਦੱਸਾਂਗੇ ਕਿ ਫਰਕ ਰਿਹਾ ਜਾਂ ਨਹੀਂ ਰਿਹਾ ਜਾਂ ਕਿੱਦਾਂ ਦੇ ਬਣੇ, ਬਾਕੀ ਤੁਸੀਂ ਆਪ ਵੀ ਦੇਖੋਗੇ। ਤੇ ਚੱਲ ਵੀ ਮੁੰਡੇ ਚੱਲ, ਖਿੱਚਦੇ ਖਿੱਚਦੇ ਕੰਮ ਨੂੰ ਕੇਰਾਂ। ਲੈ ਆਹ ਆਲੂ ਵਿੱਚੇ ਧਰੀ ਬਿਠਾ, ਇਹਨੂੰ ਸਾਈਡ 'ਤੇ ਕਰਦੇ ਬਾਈ। ਦੂਜੀ ਗੱਲ, ਜਿਹੜੀ ਤੁਸੀਂ ਆਹ ਪਲੇਟ ਹੈ ਇਹ ਸਾਫ਼ ਲਿਓ ਜਾਂ ਤੁਸੀਂ ਆਲੂ ਕੱਟੋਗੇ, ਕਿਉਂਕਿ ਅਸੀਂ ਵੀਡੀਓ ਜੀ ਬਣ ਵੀਡੀਓ ਬਣ ਰਹੀ ਸੀ, ਇਸ ਕਰਕੇ ਮੈਂ ਪਲੇਟ ਖੇਚਲ ਹੀ ਨਹੀਂ ਕਰੀ ਹੈਗੀ ਪਲੇਟ ਚੇਂਜ ਕਰਨ ਦੀ, ਇਸ ਕਰਕੇ ਮੈਂ ਉਸੇ ਦੇ ਵਿੱਚ ਕੱਟਣ ਲੱਗਾ, ਜਿਹਦੇ ਕਰਕੇ ਮੈਨੂੰ ਥੋੜ੍ਹੀ ਦਿੱਕਤ ਆ ਰਹੀ ਸੀ। ਆਹ ਲਓ ਜੀ, ਦੂਜੇ ਪਾਸੇ ਆਪਾਂ ਨੇ ਪਾਣੀ ਧਰਤਾ ਸੀਗਾ ਉਬਾਲਣ ਵਾਸਤੇ, ਤੇ ਆਹ ਬਣਾ ਪਿਆ ਵਿਨੇਗਰ, ਯਾਨੀ ਕਿ ਕਹਿ ਲਓ ਸਿਰਕਾ, ਤੇ ਆਹ ਪਿਆ ਚਿੱਟਾ ਨੂਣ। ਤੇ ਭਾਈ ਆਹ ਲਓ ਜੀ, ਪਾਣੀ ਦੇ ਵਿੱਚ ਆ ਗਈ ਉਬਾਲੀ। ਜਦੋਂ ਪਾਣੀ ਦੇ ਵਿੱਚ ਆ ਗਈ ਉਬਾਲੀ ਤਾਂ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਜਿਹੜਾ ਹੈਗਾ ਨੂਣ ਪਾ ਦਿਓ ਆਪਣੇ ਟੇਸਟ ਅਨੁਸਾਰ, ਠੀਕ ਹੈ ਜੀ। ਤੇ ਟੇਸਟ ਅਨੁਸਾਰ ਨੂਣ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਵਿਨੇਗਰ, ਮਤਲਬ ਕਿ ਪਾ ਦਾਂਗੇ ਸਿਰਕੇ, ਸਿਰਕਾ। ਸਿਰਕੇ ਦੇ ਪਾਉਣੇ ਨੇ ਆਪਾਂ ਨੇ ਦੋ ਤੋਂ ਤਿੰਨ ਚਮਚੇ, ਠੀਕ ਹੈ ਜੀ। ਉਹ ਬਾਕੀ ਆਪਾਂ ਦੇਖਾਂਗੇ, ਮੈਂ ਤਾਂ ਦੋ ਚਮਚੇ ਹੀ ਪਾਏ ਸੀ, ਦੋ ਢੱਕਣ ਜਿਹੇ ਪਾਤੇ ਸੀਗੇ, ਠੀਕ ਹੈ, ਜਿਹੜਾ ਕਿ ਥੋੜ੍ਹਾ ਜਿਹਾ ਘੱਟ ਰਹਿ ਗਿਆ ਸੀਗਾ, ਇਹ ਤੋਂ ਥੋੜ੍ਹਾ ਜਿਹਾ ਹੋਰ ਪਾਉਣਾ ਸੀਗਾ। ਤੇ ਉਸ ਤੋਂ ਬਾਅਦ ਜਿਹੜੇ ਭਾਈ ਤੁਸੀਂ ਆਲੂ 'ਚ ਤੁਸੀਂ ਕੱਟ ਕਰ ਲਏ ਸੀਗੇ, ਉਹਨਾਂ ਨੂੰ ਇਹਦੇ ਵਿੱਚ ਛੱਡ ਦਿਓ, ਠੀਕ ਹੈ ਜੀ। ਆਹ ਲਓ ਜੀ, ਮਾਰੋ ਭਗਾ ਕੇ ਕਰਾਂ ਪਾਣੀ ਦੇ ਵਿੱਚ, ਤੇ ਪਾਣੀ ਦੇ ਵਿੱਚ ਇਹਨੂੰ ਡੁਬੋ ਦਿਓ, ਚੰਗੀ ਤਰ੍ਹਾਂ ਕੁੱਟੋ ਤੇ ਚੰਗੀ ਤਰ੍ਹਾਂ ਇਹਨੂੰ ਐਨ ਕਰ ਦਿਓ ਇਹਨਾਂ ਦਾ ਕੰਮ ਜਿਹਾ। ਆਹ ਲਓ ਜੀ, ਤਕਰੀਬਨ ਇਹਨਾਂ ਨੂੰ ਪਾਣੀ ਦੇ ਵਿੱਚ ਤੁਸੀਂ ਰੱਖਣਾ ਪਾ ਪੰਜ ਕੁ ਮਿੰਟ, ਪੰਜ ਕੁ ਮਿੰਟ ਰੱਖਣਾ ਜੀ, ਜ਼ਿਆਦਾ ਟਾਈਮ ਨਾ ਰੱਖਿਓ, ਠੀਕ ਹੈ। ਪੰਜ ਕੁ ਮਿੰਟ ਇਹਨਾਂ ਨੂੰ ਉਬਾਲ ਕੇ ਪਾਣੀ ਦੇ ਵਿੱਚ, ਹੁਣ ਇਹ ਅੱਧ ਤੁਸੀਂ ਮੰਨ ਕੇ ਚੱਲੋ ਵੀ ਅੱਸੀ ਪਰਸੈਂਟ ਪੱਕ ਚੁੱਕੇ ਨੇ, ਠੀਕ ਹੈ। ਟਾਈਮਰ ਲਾ ਕੇ ਪੰਜ ਕੁ ਮਿੰਟ ਹੀ ਰੱਖਿਓ, ਜ਼ਿਆਦਾ ਟਾਈਮ ਨਾ ਲਾਇਓ, ਨਹੀਂ ਤਾਂ ਜ਼ਿਆਦਾ ਪੱਕ ਜਾਣਗੇ, ਜ਼ਿਆਦਾ ਪੱਕ ਕੇ ਤਾਂ ਇਹ ਵਧੀਆ ਨਹੀਂ ਬਣਨਗੇ, ਠੀਕ ਹੈ ਜੀ। ਉਹ ਪਤੰਦਰਾ ਢੱਕਣੇ ਡੇਗਤਾ, ਆਹ ਦੇਖ ਕੇ ਥੋੜ੍ਹਾ ਜਿਹਾ ਆਹ ਧਿਆਨ ਨਾਲ। ਆਹ ਲਓ ਜੀ, ਇੱਕ ਚੱਪ ਚੱਕਿਆ ਆਪਾਂ ਨੇ ਥਾਲ, ਤੇ ਥਾਲ ਦੇ ਵਿੱਚ ਜਿਹੜੇ ਇਹ ਆਲੂ ਨੇ ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਕਰਕੇ ਵਿਛਾ ਲਾਂਗੇ, ਜਿਹੜੇ ਆਪਣੇ ਫਰਾਈਜ਼ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੂੰ ਦਸ ਤੋਂ ਪੰਦਰਾਂ ਮਿੰਟ ਦੇ ਲਈ ਸੁੱਕਣ ਦੇ ਲਈ ਰੱਖ ਦਾਂਗੇ, ਠੀਕ ਹੈ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਸੁੱਕ ਜਾਣਗੇ, ਮਤਲਬ ਕਿ ਡਰਾਈ ਜੇ ਹੋ ਗਏ ਜਦ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ, ਆਹ ਹੋ ਰਿਹਾ ਦੂਜੇ ਪਾਸੇ ਆਪਣਾ ਤੇਲ ਗਰਮ, ਠੀਕ ਹੈ। ਆਹ ਲਓ ਜੀ, ਕਰਦੇ ਹਾਂ ਚੈੱਕ। ਲਓ ਜੀ, ਹੁਣ ਆਪਣੇ ਆਲੂ ਸੀ ਜਿਹੜੇ ਫਰਾਈਜ਼ ਨੇ ਇਹ ਠੰਡੇ ਹੋ ਚੁੱਕੇ ਨੇ, ਮਤਲਬ ਕਿ ਡਰਾਈ ਹੋ ਚੁੱਕੇ ਨੇ, ਪਾਣੀ ਇਹਨਾਂ ਵਿੱਚੋਂ ਖਤਮ ਹੋ ਗਿਆ। ਤਾਂ ਹੁਣ ਆਪਾਂ ਇਹਨਾਂ ਨੂੰ ਕੀ ਕਰਾਂਗੇ, ਇਹ ਹੁੰਦਾ ਅਰਾਰੋਟ, ਅਰਾਰੋਟ ਕੋਰਨ ਫਲੋਰ ਵੀ ਕਹਿੰਦੇ ਇਹਨੂੰ ਬਈ। ਆਪਾਂ ਲਾਵਾਂਗੇ ਅਰਾਰੋਟ। ਅਰਾਰੋਟ ਲਾਉਣ ਤੋਂ ਬਾਅਦ, ਹਾਂ ਤੁਸੀਂ ਚਾਹੋ ਤਾਂ ਇਹਦੇ ਵਿੱਚ ਮਸਾਲੇ ਵਗੈਰਾ ਜੋ ਹੁੰਦੇ ਆ ਜੋ ਉਹ ਐਡ ਕਰ ਸਕਦੇ ਹੋ, ਬਟ ਆਪਾਂ ਨੇ ਕੋਈ ਮਸਾਲਾ ਵਗੈਰਾ ਐਡ ਨਹੀਂ ਕਰਿਆ ਕਿਉਂਕਿ ਆਪਾਂ ਬਾਅਦ 'ਚੋਂ ਕਰਾਂਗੇ। ਇਹ ਲਾਇਆ ਆਪਾਂ ਨੇ ਇਹਨਾਂ ਦੇ ਅਰਾਰੋਟ। ਅਰਾਰੋਟ ਲਾਉਣ ਨਾਲ ਭਾਈ ਜਿਹੜੇ ਇਹਨਾਂ ਦੇ ਕਹਿੰਦੇ ਉਹ ਕੜਕ ਕੜਕ ਜੇ ਬਣਨਗੇ। ਆਹ ਲਓ ਜੀ, ਸਿੱਟੇ ਆਪਾਂ ਨੇ ਤੇਲ ਵਿੱਚ ਤੇ ਦੇਖਦੇ ਜਾਓ। ਇਹ ਭਾਈ ਹੁਣ ਸਰ੍ਹੋਂ ਦਾ ਤੇਲ ਨਹੀਂ ਹੈਗਾ, ਮੈਂ ਤੇਲ ਤੇਲ ਕਹੀ ਆ, ਸਰ੍ਹੋਂ ਦਾ ਤੇਲ ਨਹੀਂ, ਕਿਉਂਕਿ ਰਿਫਾਇੰਡ ਆਇਲ ਨੂੰ ਵੀ ਤੇਲ ਹੀ ਬੋਲ ਦਿੰਦੇ ਹੁੰਦੇ, ਇਹ ਹੈਗੇ ਰਿਫਾਇੰਡ ਆਇਲ। ਆਹ ਲਓ ਜੀ, ਜਾਣ ਦੇ ਜਾਣ ਦੇ ਪਤੰਦਰਾ ਜਾਣ ਦੇ, ਛੇਤੀ ਕਰ ਛੇਤੀ, ਢਿੱਡ ਚੂਹੇ ਦੌੜਨ ਦਏ ਨੇ ਤੇ ਦੂਜੇ ਪਾਸੇ ਜੀਭ ਵੀ ਗਿੱਟਾ ਤੱਕ ਆਈ ਜਾਂਦੀ ਹੈ, ਛੇਤੀ ਛੇਤੀ ਬਣਾਓ। ਆਹ ਲਓ ਜੀ।
ਇਹ ਆਪਾਂ ਹੁਣ ਇਹਨਾਂ ਨੂੰ ਤਲਾਂਗੇ ਹੌਲੀ ਹੌਲੀ, ਦੇਖਦੇ ਹਾਂ ਫਿਰ ਕੀ ਬਣਦਾ, ਰਿਜ਼ਲਟ ਦੇਖਦੇ ਕਿੱਦਾਂ ਕਿਵੇਂ ਕੀ ਨਿਕਲਦਾ। ਹੂੰ ਬਾਬਾ ਭਲੀ ਕਰੂਗਾ, ਮੈਂ ਕਿਹਾ ਸਰੀ ਲੱਗੂਗਾ ਜਿੱਥੇ ਤੱਕ ਮੈਨੂੰ ਦੇਖੀ ਜਾਂਦੇ ਆਪਾਂ। ਆਹ ਲਓ ਜੀ, ਕਿਆ ਬਾਤ ਹੈ, ਕਲਰ ਚੈੱਕ ਕਰੋ ਭਰਾ ਜੀ, ਕਲਰ ਮੈਂ ਕਿਹਾ
ਮੈਂ ਕਿਹਾ ਜੀ ਨਜ਼ਾਰਾ ਕਹਿੰਦੇ ਆ ਜੀ ਇਹਨੂੰ, ਨਜ਼ਾਰਾ ਆ ਗਿਆ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਛਾਣਨੀ ਦੇ ਨਾਲ ਕੱਢ ਲਾਂਗੇ ਪਲੇਟ ਦੇ ਵਿੱਚ। ਤੁਸੀਂ ਰੰਗ ਚੈੱਕ ਕਰੋ ਪਹਿਲਾਂ, ਕਲਰ ਮੈਂ ਕਿਹਾ ਕਿੰਨਾ ਪਿਆਰਾ ਆ ਰਿਹਾ ਯਾਰ। ਲਓ ਜੀ, ਕੱਢ ਲਏ ਆਪਾਂ ਨੇ ਹੁਣ ਪਲੇਟ ਦੇ ਵਿੱਚ, ਕਿਉਂਕਿ ਜਿਹੜਾ ਇਹਨਾਂ ਦੇ ਵਿੱਚ ਐਕਸਟਰਾ ਆਇਲ ਜਿਹਾ ਹੁੰਦਾ ਤੇ ਮੰਨ ਕੇ ਇਹ ਗਿੱਲੇ ਗਿੱਲੇ ਜਿਹੇ ਹੈਗੇ ਸੀਗੇ, ਤੇਲ ਨਾਲ ਲੱਗੇ ਹੋਏ ਸੀ, ਤਾਂ ਉਹ ਸਾਰਾ ਉਹਦੇ ਵਿੱਚ ਹੀ ਰਹਿ ਗਿਆ ਬਿਲਕੁਲ। ਹੁਣ ਐਟ ਏ ਟਾਈਮ ਇਹ ਡਰਾਈ ਸ਼ੇਪ ਦੇ ਵਿੱਚ ਨੇ। ਆਹ ਲਓ ਜੀ, ਜਿੱਦਾਂ ਉਹ ਕਹਿੰਦੇ ਹੁੰਦੇ ਨਹੀਂ ਉਹ ਪਿਲਪਿਲੇ ਜਿਹੇ ਹੋ ਜਾਂਦੇ ਨੇ, ਮਤਲਬ ਕਿ ਘਿਓ ਵਿੱਚ ਜੇ ਰਚ ਜਾਂਦਾ, ਉੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਨੇ ਅਰਾਰੋਟ ਆਹ ਹੁਣ ਆਪਾਂ ਇਹਦੇ ਛਿੜਕਿਆ ਥੋੜ੍ਹਾ ਜਿਹਾ ਮਸਾਲਾ ਹੈ ਨੀ, ਇਹ ਆਪਣਾ ਕੋਈ ਆਮ ਮਸਾਲਾ ਹੀ ਹੈ ਜਿਹੜਾ ਚਾਟ ਮਸਾਲਾ ਹੁੰਦਾ ਜੀ, ਠੀਕ ਹੈ। ਕੋਈ ਖਾਸ ਰੈਸਪੀ ਵਾਲੀ ਗੱਲ ਨਹੀਂ ਹੁੰਦੀ, ਬਸ ਇਹ ਤਾਂ ਉੱਦਾਂ ਹੀ ਕਹੀ ਜਾਂਦੇ ਹੁੰਦੇ ਫਲਾਣਾ ਮਸਾਲਾ ਫਲਾਣਾ ਮਸਾਲਾ। ਲਓ ਜੀ, ਭਾਈ ਸਾਹਿਬ ਬੈਠ ਗਏ ਹੁਣ ਸੋਫਿਆਂ 'ਤੇ ਚੈੱਕ ਕਰਨ, ਤਾਂ ਦੇਖਦੇ ਆ ਬਈ ਟੇਸਟ ਕੀ ਕਹਿੰਦਾ, ਆਪਾਂ ਨੂੰ ਵੀ ਬੁਲਾਈ ਜਾਂਦਾ। ਚੱਲ ਪਹਿਲਾਂ ਤੂੰ ਤਾਂ ਦੇਖ ਲੈ ਪਤੰਦਰਾ, ਲੋਕਾਂ ਨੂੰ ਫੇਰ ਬੁਲਾ ਲਈ, ਜੇ ਨਾ ਇਹ ਵਧੀਆ ਬਣੇ ਫੇਰ ਕੀ ਬਣੂ। ਲੈ ਦੱਸ, ਆਹਾ ਹਾ, ਕਹਿੰਦਾ ਖੜ੍ਹ ਜਾ ਹਜੇ ਸਵਾਦ ਜਿਹਾ ਨਹੀਂ, ਇੱਕ ਹੋਰ ਦੇਖਦੇ ਹਾਂ ਖਾ ਕੇ ਕੀ ਬਣਦਾ। ਚੱਲ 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 ਚੱਲ, ਇਹ ਲੈ ਭਾਈ, ਦੇਖਦੇ ਦੇਖਦੇ ਕੀ ਰਿਐਕਸ਼ਨ ਆਉਂਦਾ। ਇਹ ਇਹ ਬੋਲ ਭਾਈ, ਆਹਾ, ਓਏ ਆਪਾਂ ਨੂੰ ਵੀ ਬੁਲਾਈ ਜਾਂਦਾ ਓਏ। ਉਹ ਮੇਰਾ ਭਾਈ, ਬਾਕੀ ਟੱਬਰ ਵੀ ਪਿਆ, ਉਹਨਾਂ ਨੂੰ ਵੀ ਛੱਡ ਦੇ, ਇਹ ਸਾਰੀ ਖਾਏਗਾ। ਮੈਨੂੰ ਐਂ ਲੱਗਦਾ ਇਹਦਾ ਪਤੰਦਰ ਚੈੱਕ ਕਰਦਾ ਕਰਦਾ ਸਾਰੀ ਖਾ ਜੂ। ਓ ਹੋ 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 ਹੋ, ਕਹਿੰਦਾ ਵਾਹ ਵਾਹ ਕਿਆ ਬਾਤ ਹੈ। ਮੈਂ ਕਿਹਾ ਸਿਰਾ ਹੀ ਆ ਸਿਰਾ, ਐਂਡ ਗੱਲਬਾਤ ਕੋਕਾ। ਆਹਾ ਹਾ ਹਾ, ਉਹ ਬੱਸ ਕਰ ਹੁਣ, ਉਹ ਲੈ ਲਓ। ਲਓ ਜੀ, ਮੁੰਡੇ ਦੀ ਖੁਸ਼ੀ ਤੋਂ ਚੈੱਕ ਕਰ ਸਕਦੇ ਹੋ ਕਿ ਤੁਸੀਂ ਜਿਹੜੇ ਆਪਣੇ ਫਰਾਈਜ਼ ਨੇ ਕਿੰਨੇ ਵਧੀਆ ਬਣੇ ਹੋਣੇ। ਸੋ ਇਸ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ।